Tarn Taran ਦੇ ਵਿੱਚ dr kashmir singh sohal ਹੋਣਾ ਦਾ ਪਿਛਲੇ ਦਿਨੀ ਦੇਹਾਂਤ ਹੋ ਗਿਆ ਸੀ ਅਤੇ ਉਸ ਤੋਂ ਬਾਅਦ ਜਿਹੜੀ ਸੀ ਇਹ ਸੀਟ ਖਾਲੀ ਹੋ ਗਈ ਹੈ ਤੇ ਸਿਆਸਤ ਵੀ ਇਸ ਸੀਟ ਦੇ ਉੱਪਰ ਗਰਮਾ ਚੁੱਕੀ ਹੈ। ਲਗਾਤਾਰ ਜੇ ਗੱਲ ਦੀ ਗੱਲ ਕੀਤੀ ਜਾਵੇ ਤਾਂ ਆਜ਼ਾਦ ਗਰੁੱਪ ਸਾਰਾ ਜਿਹੜਾ ਅਕਾਲੀ ਦਲ 'ਚ ਸ਼ਾਮਲ ਹੋ ਗਿਆ ਹੈ ਅਤੇ ਜਿਹੜੀ ਟਿਕਟ ਹੈ ਜਿਹੜੀ ਸੁਖਵਿੰਦਰ ਕੌਰ ਹੋਣਾ ਨੂੰ ਅਕਾਲੀ ਦਲ ਵੱਲੋਂ ਐਲਾਨ ਦਿੱਤੀ ਗਈ ਹੈ। ਉਸ ਤੋਂ ਬਾਅਦ ਹਰਮੀਤ ਸਿੰਘ ਸੰਧੂ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਹੋਏ ਨੇ ਔਰ ਲਗਾਤਾਰ ਟਿਕਟ ਲੈਣ ਦੇ ਲਈ ਕਈ ਨਾਮ ਜਿਹੜੇ ਸੀ ਸੁਜੈਸਟ ਹੋ ਰਹੇ ਸੀ। ਉਸੇ ਤਰੀਕੇ ਨਾਲ ਹਲਕੇ 'ਚ ਸਿਆਸਤ ਵੀ ਭਖਦੀ ਹੋਈ ਲਗਾਤਾਰ ਦਿਖਾਈ ਦੇ ਰਹੀ ਹੈ। ਅੱਜ ਵੀ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ, ਕਈ ਸਰਪੰਚ ਜਿਹੜੇ ਨੇ ਇੱਥੇ ਇਕੱਠੇ ਹੋਏ ਨੇ ਔਰ ਇਹਨਾਂ ਦੀ ਮੰਗ ਹੈ ਕਿ ਟਿਕਟ ਜਿਹੜੀ ਹੈ dr kashmir singh sohal ਦੇ ਭਾਂਜੇ ਐਡਵੋਕੇਟ ਕੋਮਲਪ੍ਰੀਤ ਸਿੰਘ ਨੂੰ ਜਿਹੜੀ ਹੈ ਦਿੱਤੀ ਜਾਵੇ। ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਵੇਂ ਸਿਆਸਤ ਵੀ ਭਖਦੀ ਪਈ ਹੈ ਦਿਨ ਪਰ ਦਿਨ, ਆਪਾਂ ਦੱਸ ਰਹੇ ਹਾਂ, ਔਰ ਹਰਮੀਤ ਸਿੰਘ ਸੰਧੂ ਵੀ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਜਿਸ ਦਿਨ ਤੋਂ ਡਾਕਟਰ ਸਾਹਿਬ ਸਾਡੇ ਵਿੱਚ ਨਹੀਂ ਰਹੇ, ਉਸ ਦਿਨ ਤੋਂ ਹੀ ਅਗਲੇ ਦਿਨ ਹੀ ਲਗਾਤਾਰ ਦੋ ਤਿੰਨ ਇਸ਼ਤਿਹਾਰ ਤੇ ਬਾਕੀ WhatsApp ਤੇ ਆਉਂਦੇ ਦਾਅਵੇਦਾਰੀਆਂ, ਅੱਜ ਦੀ ਡੇਟ 'ਚ ਪੰਜੀ ਦੇ ਲਾਗੇ ਛਾਗੇ ਦਾਅਵੇਦਾਰੀਆਂ ਜਿਹੜੀਆਂ ਲੋਕਾਂ ਨੇ ਠੋਕੀਆਂ। ਪਰ ਪਿਛਲੇ ਸਮੇਂ 'ਚ ਸੰਧੂ ਜਿਹੜੇ ਆਪਣੇ ਹਰਮੀਤ ਸਿੰਘ ਸੰਧੂ ਆ, ਸਾਬਕਾ ਪਹਿਲਾਂ ਐਮਐਲਏ ਅਕਾਲੀ ਦਲ ਦੇ ਰਹੇ, ਉਹ ਵੀ ਆਮ ਆਦਮੀ ਪਾਰਟੀ ਦੇ ਵਿੱਚ ਆ ਗਏ ਆ। ਅਸੀਂ ਤੇ ਇੱਥੇ ਅੱਜ ਦਾ ਜਿਹੜਾ ਇਕੱਠ ਆ ਉਹ ਕੋਮਲਪ੍ਰੀਤ ਦੇ ਹੱਕ ਦੇ ਵਿੱਚ ਅਸੀਂ ਕੀਤਾ। ਅਸੀਂ ਤੇ ਚਾਹੁੰਦੇ ਆ ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਸੁਪਰੀਮੋ ਆ ਤੇ ਨਾਲ ਹੀ ਮੁੱਖ ਮੰਤਰੀ ਨੂੰ ਬੇਨਤੀ ਕਰਦੇ ਆ ਵੀ ਸਾਡੀ ਜਿਹੜੀ ਮੰਗ ਆ ਉਹ ਇੱਕ ਐਮਐਲਏ ਦੇ ਪਰਿਵਾਰ ਦੇ ਵਿੱਚ ਜਿਹੜੇ ਕੋਮਲਪ੍ਰੀਤ ਦੇ ਪੀਏ ਨੇ, ਨਾਲੇ ਉਹਨਾਂ ਦੇ ਭਾਣਜੇ ਨੇ, ਪੜ੍ਹੇ ਲਿਖੇ ਨੇ, ਐਡਵੋਕੇਟ ਨੇ, ਉਹਨਾਂ ਨੂੰ ਜਿਹੜੀ ਆ ਟਿਕਟ ਦੇ ਨਾਲ ਨਵਾਜਿਆ ਜਾਵੇ। ਕਿਉਂ ਨਵਾਜਿਆ ਜਾਵੇ? ਇਹਨਾਂ ਨੇ ਪਿਛਲੇ ਸਮੇਂ 'ਚ ਸਾਰਾ ਹਲਕਾ ਜਿਹੜਾ ਉਹ ਗਾਹਿਆ ਹੋਇਆ, ਇਹਨਾਂ ਨੂੰ ਸਾਰੇ ਘਰਾਂ ਦਾ ਪਤਾ, ਹਰ ਇੱਕ ਬੰਦੇ ਦਾ ਪਤਾ, ਹਰ ਇੱਕ ਸੜਕਾਂ ਦਾ ਪਤਾ, ਇਹਨਾਂ ਨੇ ਵਿਚਰੇ ਹੋਏ ਆ। ਅਸੀਂ ਮੰਗ ਕਰਦੇ ਆ ਵੀ ਇਹਨਾਂ ਨੂੰ ਜਿਹੜੀ ਟਿਕਟ ਜਿਹੜਾ ਦਿੱਤੀ ਜਾਵੇ।
ਕਿੰਨੇ ਕੁ ਸਰਪੰਚ ਜਿਵੇਂ ਅੱਜ ਵੀ ਤੁਸੀਂ ਇਕੱਠੇ ਕੀਤੇ ਨੇ, ਕਾਉਂਸਲਰ ਨੇ, ਤੁਸੀਂ ਵੀ ਸੀਨੀਅਰ ਲੀਡਰ ਰਹੇ ਹੋ, ਡਾਕਟਰ ਸਾਹਿਬ ਦੇ ਨਾਲ ਵੀ ਰਹੇ ਹੋ, ਕਿੰਨੇ ਸਰਪੰਚ ਕਿੰਨੀ ਵੱਡੀ ਗਿਣਤੀ 'ਚ ਜਿਹੜੇ ਇਹਨਾਂ ਦੇ ਨਾਲ ਨੇ?
ਇੱਕ ਸੌ ਚਾਰ ਪੰਚਾਇਤਾਂ ਜੀ ਸਾਡੀਆਂ। ਅੱਜ ਸਾਡੇ ਕੋਲ ਸੱਤਰ ਦੇ ਲਾਗੇ ਛਾਗੇ ਜਿਹੜੇ ਆ ਸਰਪੰਚ ਪਹੁੰਚ ਗਏ ਸੀ ਤੇ ਨਾਲ ਹੀ ਸਾਡੇ ਬਾਰਾਂ ਤੇਰਾਂ ਜਿਹੜੇ ਆ ਉਹ ਮਿਊਨਿਸਪੈਲਿਟੀ ਦੇ ਜਿਹੜੇ ਆ ਉਹ ਐਮਸੀ ਵੀ ਆਏ ਆ ਤੇ ਬਲਾਕ ਪ੍ਰਧਾਨ ਵੀ ਸਾਡੇ ਬਾਰਾਂ ਤੇਰਾਂ ਜਿਹੜੇ ਆ ਉਹ ਪਹੁੰਚੇ ਆ।
ਮਤਲਬ ਇਸ ਕਰਕੇ ਆਏ ਕਿ ਐਡਵੋਕੇਟ ਕੋਮਲਪ੍ਰੀਤ ਨੂੰ ਟਿਕਟ ਦੇਵੇ ਆਮ ਆਦਮੀ ਪਾਰਟੀ?
ਹਾਂਜੀ ਹਾਂਜੀ, ਇਸੇ ਕਰਕੇ ਐਸੇ ਕਰਕੇ ਹੀ ਆਏ ਆ। ਸਾਰੇ ਦਾਅਵੇਦਾਰੀਆਂ ਠੋਕਦੇ ਆ। ਇਹ ਇਹਨਾਂ ਨੇ ਸਾਰੇ ਹਲਕੇ ਦੇ ਸਰਪੰਚਾਂ ਨੇ ਤੇ ਆਪਣੇ ਬਲਾਕ ਪ੍ਰਧਾਨਾਂ ਨੇ ਤੇ ਐਮਸੀ ਜਿਹੜੇ ਆ ਉਹਨਾਂ ਨੇ ਦਾਅਵੇਦਾਰੀ ਜਿਹੜੀ ਆ ਇਧਰ ਕੋਮਲਪ੍ਰੀਤ ਦੇ ਨਾਲ ਠੋਕੀ।
ਬਿਲਕੁਲ, ਹੋਰ ਵੀ ਸਰਪੰਚ ਸਾਹਿਬ ਵੀ ਮੌਜੂਦ ਨੇ। ਕਿਹੜੇ ਪਿੰਡ ਤੋਂ ਸਰਪੰਚ ਹੋ ਔਰ ਕੀ ਆਪਣੀ ਮੰਗ ਅੱਜ ਕਿਸ ਨੂੰ ਲੈ ਕੇ ਵੱਡਾ ਇਕੱਠ ਕੀਤਾ ਗਿਆ?
ਦੇਖੋ ਜੀ, ਅਸੀਂ ਮੈਂ ਪਿੰਡ ਪੰਡੋਰੀ ਰਾਮ ਸਿੰਘ ਦੇ ਸਰਪੰਚ ਹਾਂ ਜੀ।
ਹਾਂਜੀ,
ਹਾਂ, ਅਸੀਂ ਇਹ ਇਕੱਠ ਕੀਤਾ ਜੀ, ਸਾਰੇ ਇਹਨਾਂ ਕੋਮਲਪ੍ਰੀਤ ਐਡਵੋਕੇਟ ਦੇ ਨਾਲ ਖੜੇ ਆ ਜੀ। ਇਹ ਇਹ ਕੋਮਲਪ੍ਰੀਤ ਦਾ ਨਹੀਂ, ਅਸੀਂ ਐਮਐਲਏ ਸਾਹਿਬ ਦੀ ਸੋਚ ਤੇ ਖੜੇ ਆ ਜੀ। ਉਹਨਾਂ ਦੀ ਪ੍ਰੇਰਨਾ ਸਦਕਾ ਅਸੀਂ ਅੱਜ ਇੱਥੇ ਖੜੇ ਆ ਜੀ। ਉਹ ਬਹੁਤ ਨੇਕ ਦਿਲ ਇਨਸਾਨ ਸਨ। ਅਸੀਂ ਨੇ ਉਹਨਾਂ ਦੇ ਵੀ ਪਰਿਵਾਰ ਦੇ ਵਿੱਚੋਂ ਹੀ ਕਿਸੇ ਨੂੰ ਇੱਥੇ ਸੀਟ ਦੇ ਕੇ ਨਵਾਜਿਆ ਜਾਵੇ ਆਮ ਆਦਮੀ ਪਾਰਟੀ ਵੱਲੋਂ।
ਆਮ ਆਦਮੀ ਪਾਰਟੀ, ਤਾਂ ਬਿਲਕੁਲ ਕਿਸ ਤਰ੍ਹਾਂ ਜਿਵੇਂ ਕੀ ਕਹਿਣਾ ਚਾਹੁੰਦੇ ਹੋ ਭੈਣ ਜੀ, ਤੁਸੀਂ ਵੀ ਆਏ ਹੋ, ਕੀ ਅਹ, ਕਿਹੜੀ ਕੀ ਅਹੁਦਾ ਤੁਹਾਡਾ ਆਮ ਆਦਮੀ ਪਾਰਟੀ ਚ, ਅੱਜ ਤੁਸੀਂ ਇੱਥੇ ਪਹੁੰਚੇ ਹੋ?
ਮੇਰਾ ਨਾਮ ਰਾਜਵਿੰਦਰ ਕੌਰ ਆ ਔਰ ਵੂਮਨ ਵਿੰਗ ਦੇ ਵਿੱਚ ਮੈਨੂੰ ਹਲਕਾ ਕੋਆਰਡੀਨੇਟਰ ਦਾ ਇਹਨਾਂ ਨੇ ਅਹੁਦਾ ਦਿੱਤਾ ਸੀਗਾ। ਔਰ ਸਾਡੀ ਇਹੀ ਡਿਮਾਂਡ ਆ ਕਿ ਜਿਹੜੇ ਡਾਕਟਰ ਸਾਹਿਬ ਦੀ ਮਤਲਬ ਕਿ ਡੈਥ ਤੋਂ ਬਾਅਦ ਕਿ ਪਿੰਡਾਂ ਦੇ ਸਰਪੰਚ, ਐਮਸੀ ਅੱਜ ਇੱਥੇ ਇਕੱਠੇ ਹੋਏ ਆ ਔਰ ਇਹੀ ਡਿਮਾਂਡ ਕਰਦੇ ਆ ਹਾਈ ਕਮਾਨ ਤੋਂ ਕਿ ਜਿਹੜੀ ਹੈਗੀ ਆ ਟਿਕਟ ਸੋਹਲ ਪਰਿਵਾਰ ਦੇ ਵਿੱਚ, ਜਾਣੀ ਕਿ ਜਿਹੜੇ ਡਾਕਟਰ ਸਾਹਿਬ ਦੇ ਭਾਂਜਾ ਆ, ਉਹਨਾਂ ਨੂੰ ਹੀ ਮਿਲਣੀ ਚਾਹੀਦੀ ਆ, ਤਾਂ ਉਹਨਾਂ ਦੀ ਝੋਲੀ ਵਿੱਚ ਇਹ ਟਿਕਟ ਪਵੇਗੀ।
ਅਗਰ ਬਾਈ ਚਾਂਸ ਫੈਸਲਾ ਜਿਵੇਂ ਕੋਮਲਪ੍ਰੀਤ ਸਿੰਘ ਦੇ ਨਾਲ ਤੁਸੀਂ ਮਤਲਬ ਕਿ ਅਹ, ਜੇ ਕੋਈ ਹੋਰ ਫੈਸਲਾ ਆਉਂਦਾ ਤਾਂ ਫਿਰ ਕਿਸ ਤਰ੍ਹਾਂ ਦੇਖੋਗੇ?
ਨਹੀਂ ਜੀ, ਹੋਰ ਫੈਸਲਾ ਕੀ ਕਰਨਗੇ? ਇਹ ਸਾਡਾ ਇਹ ਸਾ- ਵੇਖੋ ਇਕੱਠ ਕਿੱਡਾ ਵੱਡਾ, ਅਸੀਂ ਤਾਂ ਕੋਮਲਪ੍ਰੀਤ ਦੇ ਹੱਕ 'ਚ ਹੀ ਕਰਾਂਗੇ। ਜੇਕਰ ਕੋਮਲਪ੍ਰੀਤ ਨੂੰ ਨਾ ਕੋਈ ਟਿਕਟ ਮਿਲੀ ਤੇ ਅਸੀਂ ਇਹਦੇ ਨਾਲ ਖੜੇ ਹਾਂ, ਜਿੱਥੇ ਵੀ ਇਹ ਸਾਨੂੰ ਜਿਹਦੀ ਝੋਲੀ 'ਚ ਪਾਊਗਾ ਅਸੀਂ ਉੱਥੇ ਜਾਣ ਨੂੰ ਤਿਆਰ ਹਾਂ।
ਅ, ਬਿਲਕੁਲ ਹੋਰ ਵੀ ਅ, ਸਰਪੰਚ ਜਿਹੜੇ ਨੇ ਇੱਥੇ ਆਏ ਨੇ, ਕਿਸ ਤਰ੍ਹਾਂ ਦੇਖਦੇ ਹੋ, ਕਿਹੜੀ ਪਾਰਟੀ ਤੋਂ ਅ, ਤੁਸੀਂ ਆਮ ਆਦਮੀ ਪਾਰਟੀ ਤੋਂ ਸਰਪੰਚ ਹੋ ਔਰ ਕਿਹੜੇ ਪਿੰਡ ਤੋਂ ਹੋ, ਕੀ ਕਹਿਣਾ ਚਾਹੁੰਦੇ
ਮੈਂ ਪਿੰਡ ਗਹਿਰੀ ਤੋਂ ਸਰਪੰਚ ਹਾਂ। ਹਾਂਜੀ, ਅਸੀਂ ਕੋਮਲਪ੍ਰੀਤ ਦੇ ਹੱਕ 'ਚ ਆਏ ਹਾਂ ਵੀਰ ਜੀ, ਵੀ ਕੋਮਲਪ੍ਰੀਤ ਨੂੰ ਹੀ ਟਿਕਟ ਦਿੱਤੀ ਜਾਵੇ, ਬਾਕੀ ਹੋਰ ਅਸੀਂ ਕਿਸੇ ਪਾਰਟੀ ਦੇ ਨਾਲ ਨਹੀਂ ਜਾਵਾਂਗੇ।
ਹੋ?
ਅਸੀਂ ਇੱਕ ਇਹੋ ਕਹਿਣਾ ਚਾਹੁੰਦੇ ਹਾਂ ਕਿ ਅਸੀਂ ਕੋਮਲਪ੍ਰੀਤ ਦੇ ਨਾਲ ਹਾਂ। ਜੇ ਕੋਈ ਹੋਰ ਵੀ ਫੈਸਲਾ ਨਹੀਂ ਵੀ ਆਉਂਦਾ ਵਾ ਤੇ ਅਸੀਂ ਫਿਰ ਮਤਲਬ ਕਿ ਜੋ ਕੋਮਲਪ੍ਰੀਤ ਵੀਰ ਕਹੂਗਾ ਉਹਦੇ ਨਾਲ ਆ ਅਸੀਂ। ਹਾਂਜੀ।
ਬਿਲਕੁਲ ਹੋਰ ਵੀ ਸਰਪੰਚ, ਕਿਹੜੇ ਕਿੱਥੋਂ ਤੁਸੀਂ ਆਏ ਹੋ ਔਰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਪਿੰਡ ਗਹਿਰੀ ਤੋਂ ਆਏ ਆ। ਪਹਿਲਾਂ ਵੀ ਨਾਲ ਇਹਨਾਂ ਦੇ ਰਹੇ ਆ, ਹੁਣ ਵੀ ਨਾਲ ਇਹਨਾਂ ਦੇ ਨਾਲ ਹੀ ਖੜਾਂਗੇ। ਕੋਮਲਪ੍ਰੀਤ ਨੂੰ ਟਿਕਟ ਮਿਲੂਗੀ ਤੇ ਤਾਂ ਹੀ ਨਾਲ ਆ, ਜਿੱਥੇ ਆਖੂ ਉੱਥੇ ਹੀ ਜਾਵਾਂਗੇ ਤੇ ਟਿਕਟ ਮਿਲਣੀ ਚਾਹੀਦੀ ਹੈ, ਬਿਲਕੁਲ ਇਹਨਾਂ ਨੂੰ ਮਿਲਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਵੱਡੀ ਗਿਣਤੀ ਦੇ ਵਿੱਚ ਅੱਜ ਸਰਪੰਚ ਜਿਹੜੇ ਨੇ ਇੱਥੇ ਪਹੁੰਚੇ ਨੇ, ਕੌਂਸਲਰ ਪਹੁੰਚੇ ਨੇ ਔਰ ਇਹਨਾਂ ਦੀ ਇੱਕੋ ਮੰਗ ਹੈ ਕਿ ਆਮ ਆਦਮੀ ਪਾਰਟੀ ਤੋਂ ਐਡਵੋਕੇਟ ਕੋਮਲਪ੍ਰੀਤ ਸਿੰਘ ਹੋਣਾ ਨੂੰ ਜਿਹੜੀ ਹੈ ਟਿਕਟ ਦਿੱਤੀ ਜਾਵੇ। ਹਾਲਾਂਕਿ ਉਹਨਾਂ ਦਾ ਇਹ ਵੀ ਕਹਿਣਾ ਹੈ ਅਗਰ ਕੋਈ ਹੋਰ ਫੈਸਲਾ ਆਉਂਦਾ ਹੈ ਤਾਂ ਫਿਰ ਵੀ ਉਹ ਐਡਵੋਕੇਟ ਕੋਮਲਪ੍ਰੀਤ ਸਿੰਘ ਦੇ ਨਾਲ ਖੜੇ ਨੇ, ਜਿੱਦਾਂ ਉਹ ਕਹਿਣਗੇ ਉਦਾਂ ਹੀ ਫਿਰ ਚੱਲਿਆ ਜਾਵੇਗਾ। ਹਾਲਾਂਕਿ ਪਿਛਲੇ ਦਿਨੀ ਹਰਮੀਤ ਸਿੰਘ ਸੰਧੂ ਵੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਇਆ ਔਰ ਜਿਵੇਂ ਉਹਨਾਂ ਨੇ ਦੱਸਿਆ ਕਿ ਪੰਜੀ ਦੇ ਕਰੀਬ ਦਾਅਵੇਦਾਰੀਆਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਤਰਨਤਾਰਨ ਤੋਂ ਸਿਧਾਰਥ ਅਰੋੜਾ, news18।